ਪਿੰਡ ਕੰਗਮਈ ਜ਼ਿਲ੍ਹਾ ਹਿਸ਼ਾਰਪੁਰ ਉੱਥੋਂ ਦਾ ਰਹਿਣ ਵਾਲਾ ਨਾਮ ਆਇਆ ਜੀ ਤੀਰਥਾ ਜਿਨ੍ਹਾਂ ਨੂੰ ਅਸੀਂ ਬਹੁਤ ਹੀ ਅਦਬ ਸਤਕਾਰ ਦੇ ਨਾਲ ਭਾਈ ਮੰਜ ਜੀ ਆਖਦੇ ਹਾਂ ਭਾਈ ਮੰਜ ਜੀ ਦਾ ਪਹਿਲਾ ਨਾਮ ਤੀਰਥਾ ਸੀ ਸਕੀ ਸਰਵਨ ਨੂੰ ਮੰਨਦੇ ਨੇ ਕਰਦੇ ਵਿੱਚ ਪੀਰਖਾਨਾ ਵੀ ਬਣਾਇਆ ਹੋਇਆ ਹੈ 1583 ਦੇ ਵਿੱਚ ਜਦੋਂ ਯਾਤਰਾ ਜਾਣੇ ਨੇ ਸਗੀ ਸਰਵਰ ਦੀ ਅੰਮ੍ਰਿਤਸਰ ਇੱਥੇ ਹਨੇਰਾ ਹੋ ਗਿਆ ਕਹਿੰਦੇ ਚਲੋ ਅੱਜ ਜਾ ਕੇ ਗੁਰੂ ਅਰਜਨ ਦੇਵ ਜੀ ਨਾਲ ਮਲਾਪ ਕਰਦੇ ਆ ਅਜੇ ਭਾਵਨਾ ਨਹੀਂ ਬਣੀ ਅਜੇ ਕਹਿੰਦੇ ਮਲਾਪ ਕਰਦੇ ਆ ਇਹ ਭਾਵਨਾ ਨਹੀਂ ਬਣੀ ਕਿ ਦਰਸ਼ਨ ਕਰਦੇ ਆ ਜਾ ਕੇ ਜਦੋਂ ਸਤਖੰਡ ਸ੍ਰੀ ਹਮੰਦਰ ਸਾਹਿਬ ਪਹੁੰਚੇ ਕੀ ਵੇਖਦੇ ਨੇ ਕੋਈ ਸਿੱਖ ਗੁਰਬਾਣੀ ਪੜ ਰਿਹਾ ਹੈ ਕੋਈ ਸਿੱਖ ਸੇਵਾ ਪਿਆ ਕਰਦਾ ਹੈ ਕੋਈ ਸਿੱਖ ਬਾਣੀ ਸੁਣਦਾ ਪਿਆ ਹੈ ਸਿੱਖਾਂ ਦੇ ਚਿਹਰੇ ਹੱਸੂ ਹੱਸੂ ਕਰਦੇ ਨੇ ਚਿਹਰਿਆਂ ਤੇ ਜਲਾਲ ਹੈ ਖੁਸ਼ਹਾਲੀ ਹੈ ਸਿੱਖਾਂ ਦਾ ਆਪਸੀ ਬਹੁਤ ਪਿਆਰ ਤੇ ਵਿਲਾਪ ਹੈ ਇਹ ਚੀਜ਼ ਵੇਖ ਕੇ ਭਾਈ ਮੰਜੀ ਬਹੁਤ ਪ੍ਰਭਾਵਿਤ ਹੋਏ ਕਿ ਅੱਖਾਂ ਲੱਗੇ ਕਿ ਇੱਥੇ ਆਨੰਦ ਹੋ ਰਿਹਾ ਹੈ ਇੱਕ ਸਿੱਖ ਨੂੰ ਪੁੱਛਦੇ ਨੇ ਵੀ ਗੁਰੂ ਅਰਜਨ ਦੇਵ ਜੀ ਕਿੱਥੇ ਨੇ ਮੈਂ ਉਹਨਾਂ ਨੂੰ ਮਿਲਣਾ ਹੈ ਉਹ ਸਿੱਖ ਨੇ ਪਤਾ ਕੀ ਆਖਿਆ ਕਹਿੰਦਾ ਜੀ ਕਾਬਲ ਤੋਂ ਸੰਗਤ ਆਈ ਹੈ ਉਹ ਸਾਹਮਣੇ ਸੰਗਤਰ ਜੋੜਿਆਂ 'ਤੇ ਬੈਠ ਕੇ ਜਿਹੜੇ ਜੋੜੇ 'ਤੇ ਸਾਫ ਕਰਦੇ ਨੇ ਹੋਰ ਕੋਈ ਨਹੀਂ ਉਹ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਉਹ ਤੁਹਾਡਾ ਭਲਾ ਹੋਵੇ ਹੋਵੇ ਗੁਰੂ ਨਾਨਕ ਦੇ ਘਰ ਦੇ ਮਾਲਕ ਸਤਿਗੁਰ ਦੀ ਪੰਜਨੀ ਜੋਤ ਤੇ ਸੰਗਤਰ ਜੋੜਿਆਂ 'ਤੇ ਬੈਠ ਕੇ ਸੰਗਤਰ ਜੋੜਿਆਂ ਦੀ ਸੇਵਾ ਕਰਨ ਗੱਲ ਹਿਰਦੇ ਦੇ ਵੱਜੀ ਮੰਨ ਸੋਚਿਆ ਅਇ ਤੋਂ ਮੈਂ ਵੀ ਗੁਰੂ ਅਰਜਨ ਦੇਵ ਜੀ ਦਾ ਬਨ ਜਾਣਾ ਹੈ ਜਾ ਕੇ ਨਮਸਕਾਰ ਕੀਤੀ ਫਿਰ ਬੇਨਤੀ ਕੀਤੀ ਸਤਿਗੁਰੂ ਕਿਰਪਾ ਕਰੋ ਮੈਨੂੰ ਆਪਣਾ ਸਿੱਖ ਬਣਾ ਲਓ ਤੇ ਗੁਰੂ ਅਰਜਨ ਦੇਵ ਜੀ ਮਾਰੇ ਪਤਾ ਕੀ ਕਹਿੰਦੇ ਕਹਿੰਦੇ ਉਹ ਮੰਝ ਵਸਤੂਆਂ ਤੇ ਵਸਤੂਆਂ ਟਿਕ ਜਾਂਦੀਆਂ ਨੇ ਚੀਜ਼ਾਂ ਤੇ ਚੀਜ਼ਾਂ ਟਿਕ ਜਾਂਦੀਆਂ ਨੇ ਭਾਂਡਿਆਂ ਤੇ ਭਾਂਡੇ ਟਿਕ ਜਾਂਦੇ ਨੇ ਉਹ ਮੰਝ ਪਰ ਸਿੱਖੀ ਤੇ ਸਿੱਖੀ ਕਦੀ ਨ ਟਿਕਦੀ ਸਤਿਗੁਰੂ ਆਪਣਾ ਬਣਾ ਲਓ ਦਾਸ ਗਲ ਛੋਟੀ ਕਰੇ ਗੁਰੂ ਅਰਜਨ ਦੇਵ ਜੀ ਮਾਰੇ ਕੋ ਸਿੱਖੀ ਪ੍ਰਾਪਤ ਕੀਤੀ ਤੇ ਉੱਥੇ ਸੇਵਾ ਦੇ ਵਿੱਚ ਲੱਗ ਗਏ ਜੀ ਸੇਵਾ ਕੀ ਲੱਗੀ ਲੱਕੜਾਂ ਲਿਆਉਣ ਦੀ ਸੇਵਾ ਲੱਗੀ ਜੀ ਸੇਵਾ ਕਰਦਿਆਂ ਕਰਦਿਆਂ ਨਾਲ ਨਾਮ ਜਪਦੇ ਨੇ ਇੱਕ ਦਿਨ ਜਿੱਥੇ ਅੱਜ ਗੁਰਦੁਆਰਾ ਖੂ ਭਾਈ ਮੰਜੀ ਦਾ ਉਸ ਇਲਾਕੇ 'ਚ ਹਨੇਰੀ ਹੈ ਮੀ ਹੈ ਝੱਖਰ ਨੇ ਰਾਸਤਾ ਭੁੱਲ ਕੇ ਤੇ ਖੂਜ ਵਿੱਚ ਡਿੱਗ ਪਏ ਸਿਰ ਤੇ ਲੱਕੜਾਂ ਦੀ ਬੰਡ ਹੈ ਸਾਰੀ ਰਾਤ ਹੀ ਗੁਰੂ ਗੁਰੂ ਜਪਦੇ ਰਹੇ ਸਤਗੁਰ ਦੇ ਚਰਨਾਂ ਦਾ ਧਿਆਨ ਅੰਮ੍ਰਿਤ ਵੇਲਾ ਹੋਇਆ ਖੂਚੋਂ ਇੱਕ ਹੱਥ ਨਾਲ ਅੱਖਾਂ ਤੇ ਛਿੱਟਾਂ ਵਾਰੀਆਂ ਮੂੰਹ ਧੋਤਾ ਤੇ ਜਪਜੀ ਸਾਹਿਬ ਦਾ ਬਾਟ ਕਰਕੇ ਫਿਰ ਅਰਦਾਸ ਕੀਤੀ ਸਤਗੁਰੂ ਕਿਰਪਾ ਕਰੋ ਮੇਰੀਆਂ ਭੁੱਲਾਂ ਬਖਸ਼ ਲੋ ਜਿਹੜੇ ਸਿੱਖ ਅੰਮ੍ਰਿਤ ਵੇਲੇ ਇਸ਼ਨਾਨ ਗਰਮ ਪਾਣੀ ਦਾ ਕਰਦੇ ਨੇ ਅੱਜ ਮੈਂ ਲੱਕੜ ਲੈ ਕੇ ਪਹੁੰਚ ਨਹੀਂ ਸਕਿਆ ਅਦਰ ਗੁਰੂ ਅਰਜਨ ਦੇਵ ਨੇ ਪਤਾ ਲੱਗਾ ਸਤਿਗੁਰੂ ਉੱਥੇ ਪਹੁੰਚੇ ਜੀ ਰਸਤਾ ਨਾਲ ਲੈ ਕੇ ਜਿਸ ਵੇਲੇ ਸਤਿਗੁਰੂ ਨੇ ਆਵਾਜ਼ ਦਿੱਤੀ ਮੰਝ ਰਸਤਾ ਫਰ ਕੇ ਬਾਹਰ ਆ ਜਾ ਨਹੀਂ ਜੀ ਪਹਿਲਾਂ ਲੱਕੜਾਂ ਬਾਹਰ ਕੱਢੋ ਫਿਰ ਲੱਕੜਾਂ ਬਾਹਰ ਗੱਡੀਆਂ ਉਸ ਤੋਂ ਬਾਅਦ ਭਾਈ ਮੰਝ ਜੀ ਬਾਹਰ ਆਏ ਫਿਰ ਸਤਿਗੁਰ ਜੀ ਆਖਣ ਲੱਗੇ ਕਿ ਭਾਈ ਮੰਝ ਤੁਸੀਂ ਆ ਪਹਿਲਾਂ ਕਿਉਂ ਨਹੀਂ ਬਾਹਰ ਆਏ ਸਤਿਗੁਰੂ ਮੇਰਾ ਸਰੀਰ ਭੇਜ ਗਿਆ ਕੋਈ ਗੱਲ ਨਹੀਂ ਇਹਦਾ ਕੁਝ ਨਹੀਂ ਨਿਕੜਿਆ ਜੇ ਲੱਕੜਾਂ ਭੇਜਣ ਦੀਆਂ ਗਿੱਲੀਆਂ ਹੋ ਜਾਂਦੀਆਂ ਤੇ ਫਿਰ ਲੰਗਰ 'ਚ ਕੰਮ ਨਹੀਂ ਆਉਣੀਆਂ ਸਨ ਕੀ ਕਹਿੰਦੇ ਭਾਈ ਮੰਜ ਜਿਹੇ ਤਨ ਭੀਗੇ ਕਿਛ ਬਿਗਰਤ ਨਹੀਂ ਲੱਕੜੀ ਭੀਗੇ ਫਿਰ ਜਲਹੇ ਨਹੀਂ ਹੁਦੋਂ ਇਹ ਗੱਲ ਆਖੀ ਨਾ ਸਤਕੁਝ ਨੇ ਉਸੇ ਤਰ੍ਹਾਂ ਭਾਈ ਮੰਜ ਗਿੱਲੇ ਹੋਏ ਨੇ ਗੱਲ ਦੇ ਨਾਲ ਲਾ ਲਿਆ ਆਖਿਆ ਭਾਈ ਮੰਜ ਮੰਜੇ ਕੁਝ ਮੰਗ ਕੀ ਮੰਗਦਾ ਸਤਗੁਰ ਕਿਰਪਾ ਕਰੋ ਤੁਹਾਡੀ ਕਿਰਪਾ ਜਾਈ ਦੀ ਹੈ ਮੰਗਣ ਵਾਲਾ ਖਾਣਾ ਹੀ ਖਤਮ ਕਰ ਦਿਓ ਸਤਿਗੁਰੂ ਜੀ ਸਤਿਗੁਰੂ ਬੜੇ ਪ੍ਰਸੰਨ ਹੋਏ ਕਹਿੰਦੇ ਮੰਝ ਫਿਰ ਤੂੰ ਨਹੀਂ ਮੰਗਦਾ ਹੁਣ ਅੱਜ ਅਸੀਂ ਤੈਨੂੰ ਦਿੰਨੇ ਆ ਮੈਂ ਛੋਟਾ ਹੁੰਦਾ ਸੀ ਜਿਹੜਦਿਆਂ ਨਿਰਦਿਆਂ ਜਾ ਕੇ ਆਪਣੇ ਨਾਨਾ ਧੰਗੁਰੂ ਅਮਰਦਾਸ ਜੀ ਦੇ ਮੰਜੇ ਨੂੰ ਹੱਥ ਪਾ ਲਿਆ ਸੀ ਉਸ ਵੇਲੇ ਗੁਰੂ ਅਮਰਦਾਸ ਜੀ ਕਹਿੰਦੇ ਮੇਰੇ ਨਾਨਾ ਜੀ ਦੇ ਬਜਨ ਕੀਤਾ ਸੀ ਇਹ ਕਿਹੜਾ ਪੁੜਖ ਹੈ ਭਾਰੀ ਜਿਹਨੇ ਮੰਜੀ ਹਲਾਈ ਸਾਡੀ ਸਾਰੀ ਮੇਰੀ ਅੰਮੀ ਮੇਰੀ ਮਾਤਾ ਮਾਤਾ ਭਾਲੀ ਨੇ ਆਖਿਆ ਸਤਿਗੁਰੂ ਪਿਤਾ ਜੀ ਤੁਹਾਡਾ ਦੋਤਾ ਹੈ ਦੋਤਾ ਤੇ ਉਸ ਵੇਲੇ ਗੁਰੂ ਅਮਰਦਾਸ ਜੀ ਨੇ ਫਿਰ ਮੈਨੂੰ ਵਰ ਦਿੱਤਾ ਸੀ ਇਹ ਭਾਨੀਏ ਇਹ ਦੋਤਾ ਬਾਣੀ ਕਾ ਬਹੁਤਾ ਦਿਲ ਕਰਦਾ ਤੈਨੂੰ ਅੱਜ ਉਹ ਵਰ ਦੇ ਦਈਏ ਬਹੁਤਾ ਕਹਿੰਦੇ ਜਹਾਜ ਨੂੰ ਫਿਰ ਸਤਿਗੁਰ ਨੇ ਗੁਰਮੁਖੋ ਗੱਲ ਦੇ ਨਾਲ ਲਾ ਕੇ ਬਖਸ਼ਿਸ਼ ਕੀਤੀ ਕੀ ਕਹਿੰਦੇ ਮੰਝ ਪਿਆਰਾ ਗੁਰੂ ਕੋ ਗੁਰਮੰਝ ਪਿਆਰਾ ਮੰਝ ਗੁਰੂ ਕਾ ਬਹੁਤਾ ਜਗ ਲੰਗਨ ਹਾਰਾ ਤੇਵਲ ਭਾਈ ਗੁਰਦਾਸ ਜੀ ਵੀ ਲਿਖਦੇ ਨੇ ਕਹਿੰਦੇ ਫੇ ਸਤਗੁਰੂ ਕਹਿੰਦੇ ਮੰਜ ਅਜ ਤੂੰ ਪਰਵਾਨ ਹੋ ਗਿਆ ਤੂੰ ਪਰਵਾਨ ਹੋ ਗਿਆ ਕਿਉਂ ਸੰਗਤ ਦੀ ਸੇਵਾ ਕੀਤੀ ਪਿਆਰ ਦੇ ਨਾਲ ਮੰਜ ਪੰਨੂ ਪਰਵਾਨ ਹੈ ਭਾਈ ਗੁਰਦਾਸ ਜੀ ਲਿਖਦੇ ਨੇ ਭਾਈ ਮੰਜੀ ਬਾਰੇ ਮੰਜ ਪੰਨੂ ਪਰਵਾਨ ਹੈ